ਇੱਕ ਐਸੇ ਖਾੜਕੂ ਸਿੰਘ ਹੋਏ ਨੇ, ਹਰਿਆਣਾ ਅਸੰਧ ਦੇ ਨਾਲ ਹੀ ਪਿੰਡ ਪੈਂਦਾ ਰੌੜ, ਰਤਨਦੀਪ ਵਿਰਕ। ਭੈਣ, ਅਗਰ ਅਸੀਂ ਰਤਨਦੀਪ ਵਿਰਕ ਜੀ ਦੀ ਗੱਲ ਕਰੀਏ ਤਾਂ ਉਹ ਕਿਵੇਂ ਖਾੜਕੂ ਸੰਘਰਸ਼ ਦੇ ਵਿੱਚ ਆਏ ਸੀ?
ਉਹਨਾਂ ਦੇ ਕੁੱਲ ਉੱਨੀ ਵੀਹ ਕੇਸ ਸੀਗੇ ਉਹਨਾਂ ਦੇ। ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੇ ਸਿਰ ਦੇ ਉੱਤੇ ਦਸ ਲੱਖ ਦਾ ਇਨਾਮ ਰੱਖਿਆ ਜਾਂਦਾ ਹੈ। ਚੌਦਾਂ ਦੇ ਵਿੱਚ ਉਹਨਾਂ ਨੂੰ ਫੜ ਲਿਆ ਜਾਂਦਾ ਹੈ।
ਮੱਲੇ ਕੀ ਇਤਲਾਹ
ਸਿਰ ਦੇ ਵਿੱਚ ਪਟੇ ਮਾਰੇ ਗਏ, ਜਿਸ ਕਾਰਨ ਉਹਨਾਂ ਦੀ ਅੱਖਾਂ ਦੀ ਰੋਸ਼ਨੀ, ਅੱਖਾਂ ਖਰਾਬ ਹੋ ਗਈਆਂ। ਪਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਅਪ੍ਰੈਲ ਨੂੰ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ।
ਕਿੰਨੀਆਂ ਗੋਲੀਆਂ ਉਹਨਾਂ ਦੇ ਵੱਜੀਆਂ ਸੀ?
ਉਹਨਾਂ ਦੇ ਤਕਰੀਬਨ ਅੱਠ ਗੋਲੀਆਂ ਵੱਜੀਆਂ ਸੀਗੀਆਂ। ਹੁਣ ਇਸ ਟਾਈਮ ਕੋਈ ਨਹੀਂ ਬਾਂਹ ਫੜ ਰਿਹਾ ਸਾਡੀ, ਕਿਸੇ ਨੇ ਵੀ ਕੋਈ ਮਦਦ ਨਹੀਂ ਕੀਤੀ ਹੈਗੀ। ਕੋਈ ਜ਼ਮੀਨ ਨਹੀਂ ਹੈਗੀ, ਕੋਈ ਘਰ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਅੱਜ ਗੱਲ ਕਰਾਂਗੇ ਖਾੜਕੂ ਸਿੰਘਾਂ ਦੇ ਸੰਘਰਸ਼ਾਂ ਦੀ ਕਹਾਣੀ ਦੀ। ਇੱਕ ਐਸੇ ਖਾੜਕੂ ਸਿੰਘ ਹੋਏ ਨੇ, ਹਰਿਆਣਾ ਅਸੰਧ ਦੇ ਨਾਲ ਹੀ ਪਿੰਡ ਪੈਂਦਾ ਰੌੜ, ਰਤਨਦੀਪ ਵਿਰਕ ਉਰਫ ਜਿੰਦਰ, ਜੋ ਕਿ ਦੋ ਹਜ਼ਾਰ ਦਸ ਦੇ ਵਿੱਚ ਜਿਨ੍ਹਾਂ ਤੇ ਨਾਮ ਰੱਖਿਆ ਜਾਂਦਾ ਦਸ ਲੱਖ ਦਾ। ਕਾਫੀ ਖਾੜਕੂ ਸੰਘਰਸ਼ ਦੇ ਵਿੱਚੋਂ ਨਿਕਲਦੇ ਨੇ, ਤਸ਼ੱਦਦ ਸਹਿੰਦੇ ਨੇ, ਜੇਲ੍ਹਾਂ ਵੀ ਕੱਟਦੇ ਨੇ, ਪਰ ਦੋ ਹਜ਼ਾਰ ਵੀਹ ਦੇ ਵਿੱਚ ਉਹ ਸਾਰੇ ਹੀ ਕੇਸਾਂ 'ਚੋਂ ਬਰੀ ਹੋ ਜਾਂਦੇ ਨੇ। ਆਪਣੀ ਜ਼ਿੰਦਗੀ ਆਮ ਲੋਕਾਂ ਵਾਂਗ ਜੀਂਦੇ ਨੇ, ਆਪਣਾ ਵਿਆਹ ਕਰਵਾਉਂਦੇ ਨੇ, ਬੱਚੇ ਦੇ ਨਾਲ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰਦੇ ਨੇ। ਪਰ ਐਸਾ ਮੋੜ ਵੀ ਆਉਂਦਾ ਹੈ ਕਿ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਹੀ ਗੱਲ ਹੈ ਕਿ ਉਹਨਾਂ ਨੂੰ ਨਵਾਂ ਸ਼ਹਿਰ ਦੇ ਕੋਲ ਬਲਾਚੌਰ ਦੇ ਵਿੱਚ ਅਣਪਛਾਤਿਆਂ ਵੱਲੋਂ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਪਰ ਉਹਨਾਂ ਨੂੰ ਤਾਂ ਖਤਮ ਕਰ ਦਿੱਤਾ, ਪਰ ਉਸ ਦੇ ਪਰਿਵਾਰ ਦੇ ਕੀ ਹਾਲਾਤ ਨੇ ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਅੱਜ ਉਹਨਾਂ ਦੀ ਧਰਮ ਪਤਨੀ ਹੈ, ਇੱਕ ਬੱਚਾ ਜੋ ਸਾਡੇ ਨਾਲ ਮੌਜੂਦ ਹੈ, ਜੋ ਇਸ ਵਕਤ ਦਰ-ਦਰ ਦੀਆਂ ਠੋਕਰਾਂ ਖਾਣ ਲਈ ਵੀ ਮਜਬੂਰ ਹੋ ਗਏ ਨੇ। ਰਤਨਦੀਪ ਸਿੰਘ ਨੂੰ ਤਾਂ ਖਤਮ ਕਰ ਦਿੱਤਾ ਜਾਂਦਾ ਅਣਪਛਾਤਿਆਂ ਵੱਲੋਂ ਗੋਲੀਆਂ ਮਾਰ ਕੇ, ਪਰ ਪਰਿਵਾਰ ਦਾ ਕਿਸੇ ਨੇ ਹਾਲ ਪੁੱਛਿਆ? ਉਹਨਾਂ ਖੜ ਖਾੜਕੂ ਸਿੰਘਾਂ ਦੀ ਕਹਾਣੀ ਅੱਜ ਵੀ ਜੇ ਬਿਆਨ ਕਰਦੇ ਹਾਂ ਤਾਂ ਦੁੱਖ ਲੱਗਦਾ ਕਿ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਨਹੀਂ ਸਾਂਭਿਆ ਗਿਆ, ਜਿੱਥੇ ਉਹਨਾਂ ਨੇ ਜ਼ੁਲਮ ਨੂੰ ਦੇਖਦਿਆਂ ਹੋਇਆਂ ਆਪਣੀ ਜਾਨ ਦਾ ਜੋਖਿਮ ਦੇ ਵਿੱਚ ਪਾਈਆਂ, ਤਸ਼ੱਦਦ ਝੱਲਿਆ, ਜੇਲ੍ਹਾਂ ਵੀ ਕੱਟੀਆਂ। ਪਰ ਆਹ ਪਰਿਵਾਰ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਰਤਨਦੀਪ ਵਿਰਕ ਦੇ ਧਰਮ ਪਤਨੀ ਤੇ ਉਹਨਾਂ ਦਾ ਬੇਟਾ ਹੈਗਾ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਭੈਣ ਅਗਰ ਅਸੀਂ ਰਤਨਦੀਪ ਵਿਰਕ ਜੀ ਦੀ ਗੱਲ ਕਰੀਏ ਤਾਂ ਉਹ ਕਿਵੇਂ ਖਾੜਕੂ ਸੰਘਰਸ਼ ਦੇ ਵਿੱਚ ਆਏ ਸੀ, ਕਿਵੇਂ ਉਹਨਾਂ ਦੀ ਜ਼ਿੰਦਗੀ ਇਸ ਪਾਸੇ ਚੱਲੀ?
ਹਾਂਜੀ ਹਾਂਜੀ, ਉਹਨਾਂ ਦੇ ਨਾਈਨਟੀ ਸਿਕਸ ਦੇ ਵਿੱਚ ਉਹ ਨਾਈਨਟੀ ਟੂ ਦੇ ਵਿੱਚ ਪਹਿਲਾਂ ਉਹ ਗਏ ਨੇ, ਜਰਮਨ ਗਏ ਨੇ, ਫਿਰ ਉਸ ਤੋਂ ਬਾਅਦ ਉਹਨਾਂ ਇਸ ਲਾਈਨ ਦੇ ਵਿੱਚ ਆਏ ਸੀਗੇ।
ਹਾਂ ਜੀ।
ਹਾਂਜੀ, ਨਾਈਨਟੀ ਏਟ ਦੇ ਵਿੱਚ ਉਹਨਾਂ ਨੂੰ ਅੰਬਾਲਾ ਅੰਬਾਲਾ ਦੇ ਵਿੱਚ ਜੇਲ੍ਹ ਹੁੰਦੀ ਹੈ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਫਿਰ ਉਹ ਚਲੇ ਜਾਂਦੇ ਨੇ।
ਜੀ।
ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੇ ਸਿਰ ਦੇ ਉੱਤੇ ਦਸ ਲੱਖ ਦਾ ਇਨਾਮ ਰੱਖਿਆ ਜਾਂਦਾ ਹੈ।
ਜੀ।
ਅਤੇ ਦੋ ਹਜ਼ਾਰ ਹਾਂਜੀ ਹਾਂਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੂੰ ਫੜ ਲਿਆ ਜਾਂਦਾ ਹੈ ਅਤੇ ਫਿਰ ਉਹ ਪੰਜ ਸਾਲ ਦੀ ਜੇਲ੍ਹ ਕੱਟਦੇ ਨੇ।
ਫੜਨ ਦੇ ਲਈ ਤਾਂ ਜੋ ਜੋ ਵੀ ਇਹਦੀ ਮਤਲਬ ਕਿ ਇਤਲਾਹ ਦੇਣ। ਹਾਂ। ਜੀ।
ਦੋ ਹਜ਼ਾਰ ਵੀਹ ਦੇ ਵਿੱਚ ਉਹ ਸਾਰੇ ਕੇਸਾਂ ਦੇ ਵਿੱਚੋਂ ਬਰੀ ਹੋ ਗਏ ਸੀ ਅਤੇ ਉਹ ਬਾਹਰ ਆ ਜਾਂਦੇ ਨੇ।
ਜੀ।
ਫਿਰ ਸਾਡੀ ਮੈਰਿਜ ਹੋਈ ਸੀ ਉਸ ਤੋਂ ਬਾਅਦ।
ਹਾਂ, ਦੋ ਹਜ਼ਾਰ ਵੀਹ ਦੇ ਵਿੱਚ।
ਹਾਂਜੀ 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 ਦੋ ਹਜ਼ਾਰ ਇੱਕੀ ਦੇ ਵਿੱਚ ਫਿਰ ਉਹਨਾਂ 'ਤੇ ਇੱਕ ਝੂਠਾ ਕੇਸ ਪਾ ਦਿੱਤਾ ਗਿਆ ਪਾਸਪੋਰਟ ਦਾ।
ਓਕੇ।
ਹਾਂਜੀ, ਫਿਰ ਹੁਣ ਤਾਂ ਵਧੀਆ ਲਾਈਫ ਜੀ ਰਹੇ ਸੀਗੇ, ਨੋਰਮਲ ਲਾਈਫ ਜੀ ਰਹੇ ਸੀ, ਕੋਈ ਇੱਦਾਂ ਦੀ ਹੈ ਨਹੀਂ ਸੀ ਕਿ ਇੱਦਾਂ ਕਰਨ।
ਮਤਲਬ ਆਪਣੇ ਪਿੰਡ 'ਚ ਰਹਿ ਰਹੇ ਸੀ।
ਹਾਂਜੀ, ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਸੀਗੇ, ਹਾਂਜੀ।
ਜੀ।
ਪਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਅਪ੍ਰੈਲ ਨੂੰ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ।
ਕੁਛ ਪਤਾ ਲੱਗਾ ਵੀ ਕਿਹੜੇ ਅਣਪਛਾਤਿਆਂ ਵੱਲੋਂ ਉਹਨਾਂ ਦਾ ਕਤਲ ਕੀਤਾ ਜਾਂਦਾ ਹੈ?
ਨਹੀਂ, ਸਾ ਸਾਨੂੰ ਕੁਛ ਨਹੀਂ ਪਤਾ ਲੱਗਾ ਹੈਗਾ, ਕਿਉਂਕਿ ਮੈਂ ਘਰੇ ਰਹਿੰਦੀ ਸਾਂ ਵੀ ਨੋਰਮਲ ਲਾਈਫ ਜੀ ਰਹੇ ਸੀਗੇ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸੀ ਹੈਗੀ ਕਿ ਸਾਨੂੰ ਕੁਛ ਹੋਵੇ।
ਹਾਂ, ਬਿਲਕੁਲ। ਜੀ। ਕਿ ਦੁਬਾਰਾ ਇਸ ਤਰ੍ਹਾਂ ਮਤਲਬ ਕਿ ਉਹਨਾਂ ਤੇ ਕੋਈ ਜਾਂ ਤਾਂ ਕਹੇ ਕਿ ਕੋਈ ਕੇਸ ਪਾਇਆ ਜਾਵੇ ਜਾਂ ਉਹਨਾਂ ਦਾ ਕਤਲ ਦੀ ਕੋਈ ਸੰਭਾਵਨਾ ਨਹੀਂ ਸੀ, ਕੋਈ ਮੂਵਮੈਂਟਸ ਨਹੀਂ ਸੀ ਉਹਨਾਂ ਦੀ।
ਹਾਂਜੀ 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 ਨਹੀਂ ਨਹੀਂ, ਉਹਨਾਂ ਦੀ ਕੋਈ ਮੂਵਮੈਂਟ ਮੂਵਮੈਂਟ ਕੋਈ ਨਹੀਂ ਸੀ ਹੈਗਾ, ਕੋਈ ਮੂਵਮੈਂਟ ਨਹੀਂ ਸੀ ਕਰ ਰਹੇ ਹੈਗੇ, ਕੋਈ ਕਿਸੇ ਨੂੰ ਮਾੜਾ ਨਹੀਂ, ਕੋਈ ਚੰਗਾ ਨਹੀਂ ਕੋਈ ਬੋਲ ਰਹੇ ਸੀ।
ਹਾਂ। ਜੀ।
ਹਾਂਜੀ ਹਾਂਜੀ।
ਬਿਲਕੁਲ। ਤਾਂ ਇਸ ਦੇ ਦੌਰਾਨ ਫਿਰ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਝੱਲਣੀਆਂ ਪਈਆਂ ਸੀ? ਇਹ ਵੀ ਸੁਣਿਆ ਕਿ ਪੰਤਾਲੀ ਕਿੱਲੇ ਮਾਇਨੇ ਰੱਖਦੀ ਹੈ ਕਿ ਇੰਨੀ ਜ਼ਮੀਨ ਸੀ ਤੁਹਾਡੇ ਕੋਲ, ਘਰ-ਬਾਰ ਚੰਗਾ ਸੀ, ਪਰ ਅੱਜ ਕੁਝ ਵੀ ਨਹੀਂ ਰਿਹਾ।
ਅੱਜ ਕੁਛ ਵੀ ਨਹੀਂ ਹੈਗਾ, ਨਾ ਪਰਿਵਾਰ ਦੇ ਕੋਲ, ਨਾ ਉਹਨਾਂ ਦੇ ਪਰਿਵਾਰ ਦੇ ਕੋਲ ਕੁਛ ਹੈਗਾ ਏ, ਨਾ ਹੀ ਸਾਡੇ ਕੋਲ ਕੁਛ ਹੈਗਾ ਏ।
ਜੀ।
ਕੋਈ ਜ਼ਮੀਨ ਨਹੀਂ ਹੈਗੀ, ਕੋਈ ਘਰ ਨਹੀਂ ਹੈਗਾ ਕਿ ਮਤਲਬ ਆਮ ਰੋਜ਼ਾਨਾ ਜ਼ਿੰਦਗੀ ਦੀ।
ਹਾਂ, ਹੁਣ ਵੀ ਕਿੱਥੇ ਰਹਿ ਰਹੇ ਹੋ ਤੁਸੀਂ?
ਹੁਣ ਤਾਂ ਮੈਂ ਅਜੇ ਕਿਤੇ ਵੀ ਨਹੀਂ ਰਹਿ ਰਹੀ। ਇੱਕ ਵੀਰ ਜੀ ਨੇ ਇੱਥੇ ਸਾਡੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਸਿਮਰਨਜੀਤ ਮਾਨ ਦੇ ਨਾਲ ਜਿਹੜੇ ਪ੍ਰਦੇਸ਼ ਅਧਿਅਕਸ਼ ਨੇ ਸਰਦਾਰ ਹਰਜੀਤ ਸਿੰਘ ਵਿਰਕ, ਉਹਨਾਂ ਨੇ ਮੇਰੀ ਹੈਲਪ ਕੀਤੀ ਹੈ।
ਹਾਂ।
ਹੁਣ ਉਹਨਾਂ ਦੇ ਘਰ ਤੋਂ ਮੈਂ ਦਸ ਪੰਦਰਾਂ ਪੰਦਰਾਂ ਦਿਨ ਤੋਂ ਰਹਿ ਰਹੀ ਹਾਂ ਕਿ ਕੋਈ ਮੇਰੇ ਕੋਲ ਘਰ ਵੀ ਨਹੀਂ ਹੈਗਾ, ਕੋਈ ਰਹਿਣ ਲਈ ਕੁਛ ਨਹੀਂ ਹੈਗਾ ਕਿ ਆਪਣੀ ਆਮ ਨੋਰਮਲ ਲਾਈਫ।
ਜੀ। ਮਾਤਾ-ਪਿਤਾ ਵੀ ਮਤਲਬ ਕਿ ਕਿਸੇ ਹੋਰ ਦੇ ਨਾਲ ਰਹਿ ਰਹੇ ਨੇ?
ਹਾਂਜੀ, ਉਹ ਛੋਟੇ ਬੇਟੇ ਦੇ ਨਾਲ ਰਹਿ ਰਹੇ ਨੇ, ਉਹ ਵੀ ਇਸ ਟਾਈਮ ਕਿਰਾਏ 'ਤੇ ਹੀ ਰਹਿ ਰਹੇ ਨੇ।
ਓਕੇ।
ਹਾਂਜੀ, ਉਹਨਾਂ ਕੋਲ ਵੀ ਆਪਣਾ ਘਰ ਨਹੀਂ ਹੈਗਾ, ਉਹ ਵੀ ਕਿਰਾਏ 'ਤੇ ਹੀ ਰਹਿ ਰਹੇ ਨੇ ਉਹਨਾਂ ਦਾ ਵੀ।
ਜੀ। ਇਹ ਕਿਵੇਂ ਦੋ ਮਤਲਬ ਕਿ ਮੋੜ ਆਇਆ ਜ਼ਿੰਦਗੀ ਦੇ ਵਿੱਚ ਕਿ ਸਭ ਕੁਛ ਵਿਕ ਗਿਆ, ਘਰ-ਬਾਰ, ਜ਼ਮੀਨ ਵੀ ਵਿਕ ਗਈ, ਕਿਵੇਂ ਇਹ ਸਾਰਾ ਜਿਹੜਾ ਚੱਲਿਆ?
ਹਾਂਜੀ, ਉਹ ਇਹ ਉਹਨਾਂ ਦੇ ਪਿੱਛੇ ਤਾਂ ਸਾਰਾ ਕੁਛ ਨਹੀਂ ਸੀ ਵਿਕਿਆ, ਕੁਛ ਆਪਣੇ ਘਰਦਿਆਂ ਦੇ ਵੀ ਆਪਣੇ ਵੀ ਹੋ ਗਿਆ ਕਿ ਉਹਨਾਂ ਨੂੰ ਵੀ ਚਲੋ ਲੋੜਾਂ ਦੇ ਮੁਤਾਬਿਕ ਜਿੱਦਾਂ ਵੀ ਜ਼ਿੰਦਗੀ ਦਾ ਪ੍ਰਵਾਹ ਕਰਨਾ ਪਿਆ, ਉਹਨਾਂ ਨੇ ਕੀਤਾ। ਅਤੇ ਇਸ ਟਾਈਮ ਕੁਛ ਨਹੀਂ ਹੈਗਾ ਕਿਸੇ।
ਕੇਸਾਂ ਵਗੈਰਾ ਤੇ ਵੀ ਲੱਗੇ ਫਿਰ ਜਦੋਂ ਰਤਨਦੀਪ ਵਿਰਕ ਨੂੰ ਜੇਲ੍ਹਾਂ ਚੋਂ ਛੁਡਾਉਣਾ ਸੀ?
ਹਾਂਜੀ, ਕੇਸਾਂ 'ਤੇ ਵੀ ਲੱਗੇ, ਹਾਂਜੀ, ਉਹਨਾਂ ਦੇ ਡੈਡੀ ਵੀ ਪਿੱਛੇ ਜਾਂਦੇ ਰਹੇ ਨੇ।
ਜੀ।
ਹਾਂਜੀ, ਉਹਨਾਂ ਨੇ ਵੀ ਲਾਏ ਕੁਛ, ਸਾਡੇ ਆਪਣੇ ਖਾੜਕੂ ਸਿੰਘਾਂ ਕੌਮ ਨੇ ਵੀ ਬਹੁਤ ਮਦਦ ਕੀਤੀ ਉਹਨਾਂ ਦੀ, ਰਤਨਦੀਪ ਦੀ।
ਜੀ।
ਹਾਂਜੀ, ਪਰ ਹੁਣ ਇਸ ਟਾਈਮ ਕੋਈ ਨਹੀਂ ਬਾਂਹ ਫੜ ਰਿਹਾ ਸਾਡੀ, ਕਿਸੇ ਨੇ ਵੀ ਕੋਈ ਮਦਦ ਨਹੀਂ ਕੀਤੀ ਹੈਗੀ।
ਜੀ।
ਹਾਂਜੀ।
ਇਹਨਾਂ ਚਾਰ ਸਾਲਾਂ ਦੇ ਵਿੱਚ ਜ਼ਿੰਦਗੀ ਕਿਵੇਂ ਗੁਜ਼ਰ ਰਹੀ ਸੀ ਰਤਨਦੀਪ ਸਿੰਘ ਨਾਲ?
ਹਾਂਜੀ, ਉਹ ਆਪਣੇ ਆਪਣਾ ਕੰਮ ਕਰ ਰਹੇ ਸੀ ਵਧੀਆ, ਆਪਣੇ ਸਾਨੂੰ ਵੀ ਰੱਖਦੇ ਸੀ।
ਕੀ ਕੰਮ ਕਰ ਰਹੇ ਸੀ ਉਹ?
ਉਹ ਇੱਦਾਂ ਹੀ ਬਸ ਆਪਣਾ ਜਾਂ ਤਾਂ ਕੋਈ ਗੱਡੀ ਦਾ ਲੈ ਜਾਂਦੇ ਸੀਗੇ ਰੈਂਟ ਵਗੈਰਾ 'ਤੇ।
ਓਕੇ।
ਹਾਂਜੀ ਹਾਂਜੀ, ਇੱਦਾਂ ਆਪਣੀ ਜ਼ਿੰਦਗੀ ਵਧੀਆ ਕਰ ਰਹੇ ਸੀਗੇ।
ਡਰਾਈਵਰੀ ਵੀ ਕਰਦੇ ਨੇ।
ਹਾਂਜੀ, ਡਰਾਈਵਰੀ ਕਰਕੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਦੇ ਨਾਲ ਸਾਨੂੰ ਪਾਲ ਰਹੇ ਸੀਗੇ, ਕੋਈ ਇੱਦਾਂ ਦੀ ਹੈ ਨਹੀਂ ਸੀਗੀ।
ਜੀ। ਜੀ।
ਹਾਂਜੀ।
ਬਿਲਕੁਲ। ਕਿੱਥੇ ਕਿੱਥੇ ਉਹਨਾਂ ਨੇ ਮਤਲਬ ਜੇਲ੍ਹਾਂ ਕੱਟੀਆਂ ਘਟ
ਉਹਨਾਂ ਨੇ ਨਾਭਾ ਜੇਲ੍ਹ ਦੇ ਵਿੱਚ ਰਹੇ ਨੇ ਪੰਜ ਸਾਲ।
ਓਕੇ।
ਹਾਂਜੀ।
ਤਸ਼ੱਦਦ ਵੀ ਕਾਫੀ ਝੱਲਣਾ ਪਿਆ ਉਹਨਾਂ ਨੂੰ।
ਹਾਂਜੀ, ਕਾਫੀ ਉਹਨਾਂ ਨੂੰ ਕੁੱਟ ਕੁੱਟ ਮਾਰ ਹੋਈ ਉਹਨਾਂ ਦੀ। ਦੋਵਾਂ ਅੱਖਾਂ ਦੇ ਵਿੱਚ ਲੈਂਸ ਪਏ, ਇੱਕ ਤਾਂ ਜੇਲ੍ਹ ਦੇ ਵਿੱਚ ਹੀ ਉਹਨਾਂ ਨੂੰ ਇੱਕ ਅੱਖ ਦੇ ਵਿੱਚ ਪਿਆ ਸੀ, ਇੱਕ ਉਹਨਾਂ ਨੇ ਫਿਰ ਜੇਲ੍ਹ ਦੇ ਵਿੱਚੋਂ ਬਾਹਰ ਆਏ ਉਦੋਂ ਇੱਕ ਅੱਖ ਦੇ ਵਿੱਚ ਲੈਂਸ ਪਵਾਇਆ।
ਹਾਂ।
ਇਹ ਕਾਫੀ ਉਹਨਾਂ ਨੂੰ ਵੀ ਬਹੁਤ ਕੁੱਟ ਮਾਰ ਪਈ, ਉਹਨਾਂ ਦੇ ਬੈਕ ਪੇਨ ਵੀ ਕਾਫੀ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀਗੀ ਉਸ ਉਸ ਕੁੱਟ ਮਾਰ ਤੋਂ ਬਾਅਦ। ਸਿਰ ਦੇ ਵਿੱਚ ਪਟੇ ਮਾਰੇ ਗਏ, ਜਿਸ ਕਾਰਨ ਉਹਨਾਂ ਦੀ ਅੱਖਾਂ ਦੀ ਰੋਸ਼ਨੀ, ਅੱਖਾਂ ਖਰਾਬ ਹੋ ਗਈਆਂ।
ਜੀ।
ਹਾਂਜੀ।
ਉਮਰ ਕਿੰਨੀ ਕੁ ਸੀ ਤਕਰੀਬਨ?
ਉਮਰ ਉਹਨਾਂ ਦੀ ਅਠਤਾਲੀ ਕੁ ਸਾਲ ਸੀਗੀ। ਹਾਂਜੀ।
ਮਤਲਬ ਕਿ ਇੰਨੀ ਛੋਟੀ ਉਮਰ ਸੀ ਤਾਂ ਉਹ ਉਧਰ ਬਲਾਚੌਰ ਮਤਲਬ ਗੱਡੀ ਲੈ ਕੇ ਹੀ ਗਏ ਸੀ ਜਦੋਂ ਉਹਨਾਂ ਦੇ ਤੇ ਗੋਲੀਆਂ ਚਲਾਈਆਂ ਜਾਂਦੀਆਂ?
ਹਾਂਜੀ ਹਾਂਜੀ, ਗੱਡੀ ਲੈ ਕੇ ਗਏ ਸੀਗੇ, ਆਪਣੇ ਭਾਣਜੇ ਦੇ ਨਾਲ ਗਏ ਸੀਗੇ।
ਜੀ।
ਹਾਂਜੀ ਹਾਂਜੀ।
ਤਾਂ ਕੁਝ ਪਤਾ ਚੱਲਿਆ ਵੀ ਇਹ ਗੋਲੀਆਂ ਕਿੰਨਾਂ ਵੱਲੋਂ ਚਲਾਈਆਂ ਗਈਆਂ ਨੇ? ਤਾਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਉਹ ਆਪਣਾ ਕਰ ਰਹੇ ਸੀ ਉਦੋਂ ਕੰਮ, ਬਾਅਦ 'ਚ ਮੇਰੀ ਕੋਈ ਉਹਨਾਂ ਨਾਲ ਵਾਰਤਾਲਾਪ ਨਹੀਂ ਹੋਈ ਹੈਗੀ ਪੁਲਿਸ ਦੇ ਨਾਲ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਉਂਕਿ ਮੈਂ ਇਕੱਲੀ ਸਾਂ, ਬੱਚੇ ਨੂੰ ਸੰਭਾਲ ਰਹੀ ਸਾਂ, ਕੋਈ ਹੈ ਨਹੀਂ ਸੀ ਕਿ ਕੋਈ ਆਵੇ, ਕੋਈ ਕਿਸੇ ਨੇ ਮਦਦ ਵੀ ਨਹੀਂ ਕੀਤੀ, ਕਿ ਧੱਕੇ ਖਾ ਰਹੀ ਸਾਂ ਤਿੰਨ ਮਹੀਨੇ ਤੋਂ, ਕਦੀ ਦਰਬਾਰ ਸਾਹਿਬ ਰਹਿ ਰਹੀ ਸਾਂ, ਕਦੀ ਕਿਸੇ ਰਿਸ਼ਤੇਦਾਰੀ ਦੇ ਵਿੱਚ।
ਹਾਂ। ਹੂੰ। ਜੀ।
ਹੁਣ ਮੈਂ ਹੋ ਗਏ ਨੇ ਮੈਨੂੰ ਇੱਕ ਮਹੀਨਾ ਹੋ ਗਿਆ ਇੱਥੇ ਆਈ ਨੂੰ, ਹੁਣ ਇਹ ਵੀਰ ਜੀ ਦੇ ਨਾਲ ਹੋਇਆ ਸੰਪਰਕ, ਉਹਨਾਂ ਨੇ ਮੇਰੀ ਹੈਲਪ ਕੀਤੀ ਆ।
ਜੀ, ਤੇ ਫਿਰ ਬੇਟੇ ਨੂੰ ਪੜ੍ਹਾਉਣ 'ਚ ਵੀ ਦਿੱਕਤ ਆ ਰਹੀ ਹੈ, ਮਤਲਬ ਕਿ ਬੇਟਾ ਕਿਤੇ ਨਹੀਂ ਲਾਇਆ ਸਕੂਲ 'ਚ?
ਹਾਂਜੀ, ਪੜ੍ਹਾਉਣ ਦੇ ਵਿੱਚ ਵੀ ਸਾਰਾ ਕੁਛ ਹੀ। ਨਹੀਂ, ਕਦੇ ਅਜੇ ਕਿਤੇ ਨਹੀਂ ਪੜ੍ਹਦਾ ਪਿਆ।
ਜੀ।
ਹਾਂਜੀ।
ਸਾਕ ਸੰਬੰਧੀਆਂ ਨੇ ਕੋਈ ਸਾਥ ਨਹੀਂ ਦਿੱਤਾ? ਪਿੰਡ ਵਾਲਿਆਂ ਨੇ ਕੋਈ ਸਾਥ ਨਹੀਂ ਦਿੱਤਾ?
ਨਹੀਂ, ਕਿਸੇ ਨੇ ਨਹੀਂ, ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ। ਉਹਨਾਂ ਨੇ ਜਦੋਂ ਉਹਨਾਂ ਦੀ ਅੰਤਿਮ ਰਸਮਾਂ ਉਹਨਾਂ ਨੇ ਪਿੰਡ ਦੇ ਵਿੱਚ ਹੀ ਹੋਈਆਂ ਅਤੇ ਪਿੰਡ ਸਾਰੇ ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਕਿ ਉਹਨਾਂ ਦਾ ਭੋਗ ਵੀ ਉਹਨਾਂ ਦੇ ਉਹਨਾਂ ਨੇ ਕਰਵਾਇਆ, ਸਾਰਾ ਕੁਛ ਉਹਨਾਂ ਨੇ ਕੀਤਾ ਸੀਗਾ, ਬਹੁਤ ਸਾਥ ਦਿੱਤਾ ਪਿੰਡ ਵਾਲਿਆਂ ਨੇ।
ਜੀ।
ਹਾਂਜੀ।
ਮਤਲਬ ਕਿ ਜਿਹੜੇ ਆਸ-ਪਾਸ ਦੇ ਪਿੰਡ ਵਾ ਲੋਕ ਸੀਗੇ, ਪਿੰਡ ਵਾਲੇ ਸੀਗੇ, ਸਤਿਕਾਰ ਕਰਦੇ ਸੀ ਰਤਨਦੀਪ ਦਾ?
ਹਾਂਜੀ ਹਾਂਜੀ, ਬਹੁਤ ਬਹੁਤ ਸਤਿਕਾਰ ਕਰਦੇ ਸੀ ਕਿ ਉਹਨਾਂ ਦੇ ਪਿੰਡ ਦਾ ਐਡਾ ਵੱਡਾ ਖਾੜਕੂ ਹੋਇਆ ਹੈ, ਕਿ ਉਹਨਾਂ ਦੇ ਪਿੰਡ ਦਾ ਸੀਗਾ, ਕਿ ਬਹੁਤ ਹਰਮਨ ਪਿਆਰਾ ਵੀ ਸੀ, ਕਿ ਸਾਰਿਆਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਬੋਲਦੇ ਸੀ, ਵੀ ਵਧੀਆ ਰਹਿੰਦੇ ਸੀਗੇ, ਕੋਈ ਕਿਸੇ ਨੂੰ ਮਾੜੀ ਨਹੀਂ ਸੀ ਕਹਿੰਦੇ ਹੈਗੇ, ਵੀ ਆਪਣੇ ਸੱਚ ਦੇ ਨਾਲ ਖੜ੍ਹਦੇ ਸੀ ਹਮੇਸ਼ਾ।
ਹੂੰ। ਮਤਲਬ ਕਿ ਜੇ ਖਾੜਕੂ ਮਤਲਬ ਕਿ ਸਿੰਘਾਂ ਦੇ ਨਾਲ ਰਹਿੰਦੇ ਸੀ, ਖਾੜਕੂ ਸੰਘਰਸ਼ਾਂ ਦੇ ਵਿੱਚ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਸਾਰੇ ਕੇਸ ਜਿਹੜੇ ਸੀ ਉਹ ਸਾਰੇ ਹੀ ਖਤਮ ਹੋ ਗਏ ਸੀ, ਬਰੀ ਹੋ ਗਏ ਸੀਗੇ ਤੇ ਆਮ ਜ਼ਿੰਦਗੀ ਜੀ ਰਹੇ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਰੀ ਹੋ ਗਏ ਸੀ, ਹਾਂਜੀ, ਬਰੀ ਹੋ ਗਏ, ਆਮ ਜ਼ਿੰਦਗੀ ਜੀ ਰਹੇ ਸੀ। ਹਾਂਜੀ।
ਤਾਂ ਫਿਰ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਇੱਦਾਂ ਦਾ ਸੀ?
ਨਹੀਂ, ਕੋਈ ਕੋਈ ਦੁਸ਼ਮਣੀ ਨਹੀਂ ਸੀ ਉਹਨਾਂ ਦੀ, ਕੋਈ ਦੁਸ਼ਮਣੀ ਨਹੀਂ ਸੀ।
ਹਾਂ।
ਹਾਂਜੀ।
ਮਤਲਬ ਕਿ ਆਮ ਜ਼ਿੰਦਗੀ ਜੀ ਰਹੇ ਸੀ। ਫਿਰ ਕੋਈ ਅ, ਕੋਈ ਸ਼ੱਕ ਹੈ ਵੀ ਕਿੰਨਾਂ ਵੱਲੋਂ ਇਹ ਜਿਹੜੀਆਂ ਮਤਲਬ ਮਰਵਾਇਆ ਗਿਆ ਹੈਗਾ?
ਨਹੀਂ, ਮੈਨੂੰ ਮੈਨੂੰ ਕੁਛ ਨਹੀਂ ਪਤਾ ਹੈਗਾ ਇਸ ਬਾਰੇ, ਕਿਉਂਕਿ ਆਮ ਜ਼ਿੰਦਗੀ ਜੀ ਰਹੇ ਸਾਂ, ਘਰੋਂ ਗਏ ਨੇ ਵਧੀਆ ਆਪਣਾ ਰੋਟੀ ਪਾਣੀ ਖਾ ਕੇ ਬੱਚੇ ਨੂੰ ਲੈ ਕੇ ਆਏ ਨੇ, ਪਲੇ ਸਕੂਲ ਦੇ ਵਿੱਚ ਪੜ੍ਹਦਾ ਸੀ, ਉਹਨੂੰ ਲੈ ਕੇ ਆਏ ਨੇ ਘਰੋਂ ਅਤੇ ਬਾਰਾਂ ਕੁ ਵਜੇ ਘਰੋਂ ਗਏ ਨੇ। ਕੋਈ ਇੱਦਾਂ ਦੀ ਹੈ ਨਹੀਂ ਸੀ ਕਿ ਕੋਈ ਹੋਏਗਾ ਕੁਛ, ਪਤਾ ਨਹੀਂ ਉਹਨੇ ਕੀ ਕਿਹਨੇ ਕੀਤਾ, ਮੈਨੂੰ ਕੁਛ ਨਹੀਂ ਪਤਾ ਇਸ ਬਾਰੇ।
ਚੰਦਨਵੀਰ ਜੀ, ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਕਦੋਂ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਜਾਂਦਾ ਤੇ ਤੁਹਾਨੂੰ ਕਦੋਂ ਪਤਾ ਚੱਲਦਾ?
ਮੈਨੂੰ ਸਾਢੇ ਛੇ ਵਜੇ ਤਕਰੀਬਨ ਛੇ ਪੰਤਾਲੀ 'ਤੇ ਸਾਨੂੰ ਮੈਨੂੰ ਪਤਾ ਲੱਗਦਾ ਹੈ ਕਿ ਕਾਲ ਆਉਂਦੀ ਹੈ, ਮੇਰੇ ਭਾਂਜੇ ਦੀ ਪਤਨੀ ਦੀ ਕਾਲ ਆਉਂਦੀ ਹੈ ਕਿ ਮਾਮੇ ਨੂੰ ਇੱਦਾਂ ਗੋਲੀ ਮਾਰ ਦਿੱਤੀ ਗਈ ਹੈ, ਕਿ ਭਾਂਜੇ ਦੀ ਕਾਲ ਉਹਨੂੰ ਆਉਂਦੀ ਹੈ ਕਿ ਗੋਲੀ ਮਾਰ ਦਿੱਤੀ ਗਈ ਹੈ, ਅਤੇ ਉਸ ਤੋਂ ਬਾਅਦ ਅਸੀਂ ਕਰੀਬਨ ਪਤਾ ਲਗਾਉਂਦੇ ਹਾਂ ਕਿ ਮੈਨੂੰ ਪਿਓਰ ਪਤਾ ਨਹੀਂ ਹੁੰਦਾ ਹੈਗਾ ਵੀ ਕੀ ਹੋਇਆ ਕੀ ਹੈ। ਫਿਰ ਮੈਂ ਇੱਦਾਂ ਕਾਲ ਵਗੈਰਾ ਕਰਦੀ ਹਾਂ ਕਿ ਹੋਸਪਿਟਲ ਵਿੱਚ ਪਤਾ ਲੱਗ ਜੇ। ਫਿਰ ਸਾਨੂੰ ਪਤਾ ਲੱਗ ਗਿਆ ਕਿ ਨਹੀਂ, ਉਹ ਨਹੀਂ ਹੈਗੇ ਇਸ ਟਾਈਮ।
ਕਿੰਨੀਆਂ ਗੋਲੀਆਂ ਉਹਨਾਂ ਦੇ ਵੱਜੀਆਂ ਸੀ?
ਉਹਨਾਂ ਦੇ ਤਕਰੀਬਨ ਅੱਠ ਗੋਲੀਆਂ ਵੱਜੀਆਂ ਸੀਗੀਆਂ।
ਜੀ, ਇਹ ਘਟਨਾ ਮਤਲਬ ਸੁਬਾਹ ਹੁੰਦੀ ਹੈ ਜਾਂ ਸ਼ਾਮ ਹੁੰਦੀ ਹੈ?
ਪਹਿਲੀ ਪਹਿਲੀ ਗੋਲੀ ਇੱਥੇ ਵੱਜੀ। ਸ਼ਾਮ ਨੂੰ ਛੇ ਪੰਤਾਲੀ, ਹਾਂਜੀ, ਸ਼ਾਮ ਦੇ ਛੇ ਪੰਤਾਲੀ 'ਤੇ ਪਤਾ ਲੱਗਦਾ ਹੈ ਮੈਨੂੰ ਕਾਲ ਆਉਂਦੀ।
ਸ਼ਾਮ। ਤੇ ਤੁਹਾਨੂੰ ਕਦੋਂ ਪਤਾ ਚੱਲਦਾ? ਓਕੇ, ਉਸੇ ਟਾਈਮ ਪਤਾ ਚੱਲ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਉਸੇ ਟਾਈਮ ਪਤਾ ਲੱਗ ਜਾਂਦਾ ਹੈ।
ਮਤਲਬ ਪਤਾ ਤੁਹਾਨੂੰ ਤੁਹਾਡੇ ਭਾਂਜੇ ਦੀ ਵਾਈਫ ਤੋਂ ਹੀ ਲੱਗਦਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ ਸੰਗਤ ਤੋਂ?
ਮੈਂ ਇਸ ਟਾਈਮ ਇਹੀ ਮੰਗ ਕਰਦੀ ਹਾਂ ਕਿ ਮੇਰੇ ਬੱਚੇ ਦੇ ਬਾਰੇ ਸੋਚਿਆ ਜਾਵੇ, ਸਾਡੇ ਬਾਰੇ ਸੋਚਿਆ ਜਾਵੇ, ਸਾਨੂੰ ਕੋਈ ਘਰ ਦਾ, ਇਹਦੀ ਪੜ੍ਹਾਈ ਦਾ ਸਾਰਾ ਕੋਈ ਕੋਈ ਕਰੇ, ਸਾਡੀ ਮਦਦ ਕਰੇ, ਸਾਡੀ ਇਹੀ ਅਪੀਲ ਹੈ।
ਜਿਸ ਤਰ੍ਹਾਂ ਰਤਨਦੀਪ ਵਿਰਕ ਹਰਿਆਣੇ ਦੇ ਰਹਿਣ ਵਾਲੇ ਸੀ, ਤਾਂ ਕੋਈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਕੋਈ ਗੁਹਾਰ ਲਾਈ ਤੁਸੀਂ ਕਿ ਮੇਰੀ ਵੀ ਹੁਣ ਬਾਂਹ ਫੜੀ ਜਾਵੇ, ਮੈਂ ਕਿਹਦੇ ਸਹਾਰੇ ਹਾਂ? ਇੱਕੋ ਇੱਕ ਸਹਾਰਾ ਸੀ ਤੁਹਾਡਾ ਰਤਨਦੀਪ ਸਿੰਘ, ਜਿਨ੍ਹਾਂ ਜਿਹੜੇ ਉਹ ਵੀ ਚੱਲ ਵਸੇ, ਤਾਂ ਹੁਣ ਤੁਸੀਂ ਕਿੱਦਾਂ ਜਿਹੜੀ ਆਪਣੀ ਜ਼ਿੰਦਗੀ ਬਤੀਤ ਕਰੋਗੇ?
ਹਾਂਜੀ, ਮੈਂ ਥੋੜ੍ਹੇ ਦਿਨ ਪਹਿਲਾਂ ਮੈਂ ਇੱਥੇ ਸਾਡੇ ਕਰਨਾਲ ਦੇ ਵਿੱਚ ਹੈਗਾ ਮਾਈਵਾੜਾ ਗੁਰਦੁਆਰਾ, ਉੱਥੇ ਮੈਂ ਰਹਿ ਕੇ ਆਈ ਸਾਂ ਦੋ ਕੁ ਦਿਨ।
ਹੂੰ
ਉੱਥੇ ਵੀ ਮੀਟਿੰਗ ਵਗੈਰਾ ਹੋਈ, ਪਰ ਉੱਥੇ ਵੀ ਕਿਸੇ ਨੇ ਸੁਣੀ ਨਹੀਂ, ਗੱਲ ਨਹੀਂ ਸੁਣੀ ਕੋਈ ਵੀ। ਸਾਰੇ ਉੱਥੇ ਹੋਏ ਸੀਗੇ ਇਕੱਠੇ, ਇਕੱਤਰਤਾ ਹੋਈ ਸੀਗੀ ਬਹੁਤ ਜ਼ਿਆਦਾ, ਪਰ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ ਹੈਗੀ ਅੱਜ ਤੱਕ।
ਹੂੰ ਕਿੰਨੇ ਕੁ ਕੇਸ ਰਤਨਦੀਪ ਤੇ ਸਿੰਘ ਸੀਗੇ?
ਉਹਨਾਂ ਦੇ ਕੁੱਲ ਉੱਨੀ ਵੀਹ ਕੇਸ ਸੀਗੇ ਉਹਨਾਂ ਦੇ।
ਓਕੇ, ਕਿਹੜੇ ਕਿਹੜੇ ਕੇਸ ਮਤਲਬ ਪਾਏ ਗਏ, ਝੂਠੇ ਹੀ ਸੀ ਜਾਂ ਰੀਅਲ 'ਚ ਕੇਸ ਪਾਏ ਗਏ ਸੀ?
ਹਾਂਜੀ। ਕੁਛ ਇਹਨਾਂ ਬਾਰੇ ਤਾਂ ਮੈਨੂੰ ਜਾਣਕਾਰੀ ਜ਼ਿਆਦਾ ਨਹੀਂ ਹੈਗੀ, ਕਿਉਂਕਿ ਇਹ ਮੇਰੇ ਤੋਂ ਪਹਿਲਾਂ ਦੇ, ਬਹੁਤ ਜ਼ਿਆਦਾ ਪਹਿਲਾਂ ਦੇ ਕੇਸ ਨੇ, ਕਿਉਂਕਿ ਹਾਂਜੀ ਹਾਂਜੀ, ਕਿ ਨਾਈਨਟੀ ਨਾਈਨ ਦੇ ਕੇਸ ਨੇ, ਕੋਈ ਨਾਈਨਟੀ ਏਟ ਦਾ ਕੇਸ ਏ, ਕਿ ਬਹੁਤ ਲੰਮੇ ਸਮੇਂ ਦੇ ਕੇਸ ਨੇ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਇਸ ਬਾਰੇ ਹੈਗੀ।
ਜੀ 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 ਜੀ। ਤੁਹਾਡੀ ਜਿਹੜੀ ਮੈਰਿਜ ਉਹ ਦੋ ਹਜ਼ਾਰ ਵੀਹ ਦੇ ਵਿੱਚ ਹੁੰਦੀ ਹੈ, ਕਿਹੜੀ ਤਰੀਕ ਨੂੰ ਤੁਹਾਡੀ ਮੈਰਿਜ ਹੁੰਦੀ ਹੈ?
ਹਾਂਜੀ ਹਾਂਜੀ।
ਬੇਟਾ ਹੁਣ ਕਿੰਨੇ ਸਾਲ ਦਾ ਹੈ?
ਇਹ ਢਾਈ ਸਾਲ ਦਾ ਇਹਨੇ ਹੋ ਜਾਣਾ ਹੈ ਹੁਣ ਸਤੰਬਰ ਦੇ ਵਿੱਚ, ਤਿੰਨ ਸਾਲ ਦਾ ਹੋ ਜਾਣਾ ਪੂਰਾ।
ਜੀ।
ਹਾਂਜੀ ਹਾਂਜੀ।
ਅੱਗੇ ਫਿਰ ਤੁਸੀਂ ਕੀ ਮਤਲਬ ਕਿ ਇਨਸਾਫ ਦੀ ਵੀ ਮੰਗ ਕਰਦੇ ਹੋ ਵੀ ਇਨਸਾਫ ਮਿਲਣਾ ਚਾਹੀਦਾ, ਜੋ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ ਨੇ ਤਾਂ ਉਹਨਾਂ ਨੂੰ ਵੀ ਫੜਿਆ ਜਾਵੇ?
ਹਾਂਜੀ, ਹੁਣ ਇਹ ਇਨਸਾਫ ਤਾਂ ਮਿਲਣਾ ਹੀ ਚਾਹੀਦਾ ਹੈ। ਬਾਕੀ ਮੈਂ ਇਕੱਲੀ ਹੈਗੀ ਹਾਂ, ਕਿਉਂਕਿ ਬੱਚੇ ਦੇ ਨਾਲ ਮੈਂ ਨਹੀਂ ਇੱਦਾਂ ਵੀ ਪਿੱਛੇ ਜਾਣ ਵਾਲੀ ਨਹੀਂ ਹੈਗੀ।
ਪਿੱਛੇ ਜਾਣ ਵਾਲੇ ਨੇ।
ਬਾਕੀ ਚਲੋ ਪਰਮਾਤਮਾ ਅੱਗੇ ਇਹੀ ਹੈ ਕਿ ਉਹਨਾਂ ਨੂੰ ਸਜ਼ਾ ਮਿਲੇ ਜੋ ਵੀ ਉਹਨਾਂ ਦੇ ਕਾਤਲ ਹੋਣਗੇ, ਅਤੇ ਉਹਨਾਂ ਨੂੰ ਸਵਰਗਾਂ ਦੇ ਵਿੱਚ ਵਾਸਾ ਮਿਲੇ।
ਜੀ
ਬਸ ਇਹੀ ਮੰਗ ਹੈ ਮੈਨੂੰ ਮੇਰੀ, ਹੋਰ ਕੋਈ ਮੰਗ ਨਹੀਂ ਹੈਗੀ।
ਜੀ, ਬਹੁਤ ਧੰਨਵਾਦ ਜੀ।
ਹਾਂਜੀ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹ ਉਹਨਾਂ ਰਤਨਦੀਪ ਵਿਰਕ ਜੀ ਦੇ ਧਰਮ ਪਤਨੀ ਨੇ। ਕੀ ਨਾਮ ਹੈ ਤੁਹਾਡਾ ਭੈਣ?
ਮੇਰਾ ਨਾਮ ਚੰਦਨਵੀਰ ਕੌਰ ਹੈ।
ਚੰਦਨਵੀਰ ਕੌਰ।
ਹਾਂਜੀ ਹਾਂਜੀ।
ਚੰਦਨਵੀਰ ਕੌਰ ਸਾਡੇ ਨਾਲ ਮੌਜੂਦ ਸੀ। ਦਰਸ਼ਕੋ, ਇਹ ਇਕੱਲੀ ਇਹਨਾਂ ਦੀ ਕਹਾਣੀ ਨਹੀਂ, ਅੱਜ ਵੀ ਜੇ ਦੇਖਿਆ ਜਾਵੇ ਖਾੜਕੂ ਸਿੰਘਾਂ ਦੇ ਘਰ ਜਿਹੜੇ ਉਹ ਵੀਰਾਨ ਪਏ ਨੇ, ਘਰ ਵਿੱਚ ਕੋਈ ਵੱਸਦਾ ਨਹੀਂ।
ਇੱਦਾਂ ਹੀ ਉੱਜੜ ਜਾਂਦੇ ਨੇ, ਕਿਉਂਕਿ ਕੋਈ ਕੌਮ ਜਦੋਂ ਸਾਂਭਦੀ ਨਹੀਂ ਤਾਂ ਇਹ ਹਾਲ ਹੋ ਜਾਂਦੇ ਨੇ। ਹੁਣ ਤੁਸੀਂ ਚੰਦਨ ਦੀ ਭੈਣ ਨੂੰ ਹੀ ਦੇਖ ਲਓ, ਉਹਨਾਂ ਦਾ ਢਾਈ ਸਾਲ ਦਾ ਬੱਚਾ ਆ, ਉਹ ਖੁਦ ਵੀ ਮਤਲਬ ਕਿ ਜਦੋਂ ਉਹਨਾਂ 'ਤੇ ਕੇਸ ਪੈਂਦੇ ਨੇ, ਉਹਨਾਂ ਨੂੰ ਤਸ਼ੱਦਦ ਝੱਲਣਾ ਪੈਂਦਾ ਆ, ਤਾਂ ਘਰ ਦੇ ਵਿੱਚੋਂ ਜ਼ਮੀਨ ਜਾਇਦਾਦ ਵੀ ਸਾਰੀ ਵਿਕ ਜਾਂਦੀ ਆ, ਕੇਸਾਂ 'ਤੇ ਲੱਗ ਜਾਂਦੀ ਆ। ਬਰੀ ਕਰਾਉਣ ਦੇ ਲਈ ਜਿਹੜੇ ਕਿ ਕੇਸ ਕੇਸ ਚੱਲਦੇ ਸੀ, ਉਹਨਾਂ ਦੇ ਵਿੱਚ ਜ਼ਮੀਨ ਜਾਇਦਾਦ ਸਾਰੀ ਵਿਕ ਜਾਂਦੀ ਆ। ਹੁਣ ਇਸ ਵਕਤ ਉਹਨਾਂ ਕੋਲ ਕੁਛ ਵੀ ਨਹੀਂ, ਭੈਣ ਖੁਦ ਕਿਰਾਏ 'ਤੇ ਰਹਿਣ ਲਈ ਮਜਬੂਰ ਹੋ ਗਏ ਨੇ। ਬੱਚੇ ਦੀ ਪੜ੍ਹਾਈ ਵੀ ਆ, ਬੱਚੇ ਨੂੰ ਵੀ ਅੱਗੇ ਪੜ੍ਹਾਉਣਾ। ਇਨਸਾਫ ਦੀ ਵੀ ਮੰਗ ਕਰ ਰਹੇ ਨੇ ਕਿ ਜਿਹਨਾਂ ਜਿਹੜੇ ਕਾਤਲ ਨੇ, ਜਿਨ੍ਹਾਂ ਨੇ ਗੋਲੀਆਂ ਮਾਰ ਕੇ ਮੇਰੇ ਪਤੀ ਦੀ ਹੱਤਿਆ ਕਰ ਦਿੱਤੀ, ਇਨਸਾਫ ਉੱਥੇ ਵੀ ਮਿਲਣਾ ਚਾਹੀਦਾ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।